ਛੱਡਦੇ। ਨਿਮਰਤਾ ਦੇ ਨਾਲ ਜਿੱਥੋਂ ਵੀ ਲੰਘਣਾ ਹੈ, ਆਪਾਂ ਨਿਮਰਤਾ ਦੇ ਨਾਲ ਲੰਘਣਾ ਹੈ। ਲੋਕ ਉਸ ਨਿਮਰਤਾ ਨੂੰ ਰਾਹ ਜਿਹੜੇ ਖੁੱਲ੍ਹੇ ਛੱਡਦੇ ਐ, ਉਸ ਨਿਮਰਤਾ ਨੂੰ ਰਾਹ ਖੁੱਲ੍ਹੇ ਛੱਡਦੇ ਐ। ਹੁਣ ਥੋੜ੍ਹਾ ਥੋੜ੍ਹਾ ਮੀਡੀਏ ਤੋਂ ਬਿਨਾਂ ਬਾਕੀ ਜਿਹੜੇ ਰਾਹ ਛੱਡ ਦਿਓ, ਲਓ ਜਿੱਥੋਂ ਲੰਘੀਦਾ ਐਵੇਂ ਨਹੀਂ ਲੋਕੀ ਰਾਹ ਛੱਡਦੇ। ਵਾਹ ਓ ਗੱਭਰੂਆ, ਵਾਹ ਓ ਗੱਭਰੂਆ, ਵਾਹ ਓ ਸੋਹਣੇ।
ਇਸ ਗੱਡੀ ਦੇ ਲਈ ਬੇ ਆਫ ਪਲੈਂਟੀ ਨਿਊਜ਼ੀਲੈਂਡ ਦੇ ਅਵਤਾਰ ਤਾਰੀ ਦਾ, ਸੁੱਖੇ ਸ਼ੋਕਰ ਦਾ, ਰਣਜੀਤ ਰਾਏ ਦਾ, ਮਠੱਡਿਆਂ ਦੇ ਦੀਪ ਦਾ, ਸਤਨਾਮ ਬੈਂਸ ਦਾ, ਹਜੜਾਮ ਦੇ ਹੀਰਾ ਭਰਾਵਾਂ ਦਾ ਬਹੁਤ ਵੱਡਾ ਰੋਲ ਹੈ। ਉੱਥੇ ਉਸਤਾਦ ਸੰਦੀਪ ਸੁਰਖਪੁਰੀਏ ਦਾ, ਸੁਰਖਪੁਰੀਏ ਦੁੱਲੇ ਦਾ, ਗੋਪੀ ਸ਼ੋਕਰ ਦਾ, ਆਲਮ ਮੁਸਕਾਨ ਦਾ, ਅਮਰੀਕ ਸਿੰਘ ਜੀ ਪਟਵਾਰੀ ਦਾ, ਮਨੀ ਆਸਟ੍ਰੇਲੀਆ ਦਾ, ਬੌਬੀ ਕਾਲੋ, ਕੁਇਕ ਟਾਇਰ ਦੇ ਸੁੱਖਾ ਰੰਧਾਵਾ ਜੀ ਹੋਣਾਂ ਦਾ, ਸਵਰਗਵਾਸੀ ਲਾਲੀ ਢੇਸੀ, ਤਰੁਣ ਕਾਲੀਆ ਨਿਊਜ਼ੀਲੈਂਡ, ਸ਼ੀਰਾ ਮੱਲਾ, ਸੁਰਖਪੁਰੀਆ ਯਾਦਾ, ਬਿੱਲਾ ਸੁਰਖਪੁਰੀਆ ਮਹਿੰਦਰ ਜੀ, ਹਰਪ੍ਰੀਤ ਭਰੋਲੀ ਜੀ, ਪਰਮ ਜੀ, ਕੁਲਵੰਤ ਸੁੰਨੜ ਜੀ।